ਦੋ ਰੋਟੀਆਂ ਸਾਗ 30 ਰੁਪਏ।
30 ਰੁਪਏ।
ਹਾਂਜੀ, ਜਦੋਂ ਸ਼ੁਰੂ ਤੋਂ ਵੇਚਦੇ ਹਾਂ ਤਾਂ ਦੋ ਰੋਟੀਆਂ ਸਾਗ 5 ਰੁਪਏ ਸੀ। ਮੁੜ ਕੇ 10 ਕੀਤੇ, 15, ਇਸ ਤਰ੍ਹਾਂ ਜਦੋਂ ਰੇਟ ਵੱਧਦਾ ਗਿਆ। ਉਦੋਂ ਆਟਾ 6-7 ਰੁਪਏ ਕਿਲੋ ਸੀ, ਪੰਜਾਂ ਦੀਆਂ ਦੋ ਗਏ ਵੇਚੀ ਗਏ। ਹੁਣ ਆਟਾ 40 ਰੁਪਏ ਕਿਲੋ, ਹੁਣ 36 ਦੀਆਂ ਦੋ ਨੇ, 10 ਰੁਪਏ ਲੱਸੀ ਦਾ ਗਲਾਸ।
10 ਰੁਪਏ ਲੱਸੀ। ਲੱਸੀ ਜਿਹੜੀ ਚਾਟੀ ਲੱਸੀ?
ਚਾਟੀ ਦੀ ਚਾਟੀ ਦੀ।
ਅੱਛਾ ਬਜ਼ੁਰਗੋ, ਪਹਿਲੇ ਦੇ ਸਮੇਂ ਦੇ ਵਿੱਚ ਤੇ ਹੁਣ ਦੇ ਸਮੇਂ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ?
ਹਾਂਜੀ।
ਪਹਿਲਾਂ ਦੇ ਸਮੇਂ ਦੇ ਵਿੱਚ ਤੇ ਹੁਣ ਦੇ ਸਮੇਂ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ?
ਰੁਪਈਏ ਜੋ ਜੀ ਪਹਿਲਾਂ 25 ਪੈਸੇ ਸੀ, ਹੁਣ ਰੁਪਈਆ ਹੀ ਪੂਰਾ ਹੋ ਗਿਆ, ਇੰਨੀ ਮਹਿੰਗਾਈ ਆ ਗਈ।
ਬਚਤ ਹੁੰਦੀ ਹੈ?
ਹਾਂਜੀ, ਰੋਟੀ ਪਾਣੀ ਮਿਲਦਾ ਹੈ, ਮਿਹਨਤ ਕਰਦੇ ਹਾਂ। ਤੜਕੇ।
ਅੱਛਾ, ਜਿੰਨੀ ਪਹਿਲਾਂ ਬਚਤ ਹੁੰਦੀ ਸੀ, ਕੀ ਉਹ ਬਚਤ ਹੁਣ ਹੋ ਰਹੀ ਹੈ? ਕਿਉਂਕਿ ਮਹਿੰਗਾਈ ਕਾਫੀ ਹੋ ਚੁੱਕੀ ਹੈ।
ਹਾਂਜੀ, ਉਦੋਂ 200 ਹੀ ਬਣ ਜਾਂਦਾ ਸੀ, ਬੜਾ ਹੀ, ਹੁਣ ਤਾਂ ਭਾਵੇਂ 1000 ਹੀ ਬਣ ਜਾਂਦਾ ਥੋੜਾ।
ਸਿਆਣੇ ਕਹਿੰਦੇ ਨੇ ਕਿਰਤ ਕਰਕੇ ਖਾਣਾ ਚਾਹੀਦਾ ਹੈ, ਬਿਲਕੁਲ ਸਹੀ ਗੱਲ ਹੈ, ਪਰ ਜਿਸ ਉਮਰ ਦੇ ਵਿੱਚ ਬਜ਼ੁਰਗਾਂ ਨੂੰ ਰੈਸਟ ਕਰਨੀ ਚਾਹੀਦੀ ਹੈ, ਉਸ ਉਮਰ ਦੇ ਵਿੱਚ ਇੱਕ ਬਜ਼ੁਰਗ ਜਿਹੜਾ ਹੈ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਰੇਹੜੀ ਦੇ ਉੱਤੇ ਵੇਚਦਾ ਨਜ਼ਰ ਆ ਰਿਹਾ। ਤਸਵੀਰਾਂ ਸਾਂਝੀਆਂ ਕਰਾਂਗੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਬਜ਼ੁਰਗ ਨੂੰ। ਇਹ ਬਜ਼ੁਰਗ ਜਿਹੜਾ ਹੈ ਮੱਕੀ ਦੀ ਰੋਟੀ ਨਾਲ ਸਰਸੋਂ ਦਾ ਸਾਗ ਜਿਹੜਾ ਉਹ ਵੇਚ ਰਿਹਾ, ਨਾਲ ਦੇ ਨਾਲ ਚਾਟੀ ਦੀ ਲੱਸੀ ਵੀ ਦੇ ਰਿਹਾ ਹੈ। ਇਸ ਬਜ਼ੁਰਗ ਦੀ ਜਿਹੜੀ ਉਮਰ ਹੈ ਤਕਰੀਬਨ 60 ਤੋਂ 65 ਸਾਲ ਦੇ ਕਰੀਬ ਹੈ। ਇਸ ਉਮਰ ਦੇ ਵਿੱਚ ਜ਼ਿਆਦਾਤਰ ਜਿਹੜੇ ਬਜ਼ੁਰਗ ਹੈਗੇ ਨੇ ਉਹ ਘਰੇ ਰੈਸਟ ਕਰਦੇ ਨੇ, ਲੇਕਿਨ ਇਹ ਬਜ਼ੁਰਗ ਜਿਹੜਾ ਹੈ ਕਿਰਤ ਕਰਕੇ ਖਾ ਰਿਹਾ ਹੈ। ਗੱਲਬਾਤ ਜ਼ਰੂਰ ਕਰਾਂਗੇ ਬਜ਼ੁਰਗ ਦੇ ਨਾਲ। ਪਾਪਾ ਜੀ, ਸਤਿ ਸ਼੍ਰੀ ਅਕਾਲ। ਕਿਹੜੀ ਜਗ੍ਹਾ ਤੋਂ ਆਏ ਪਾਪਾ ਜੀ?
ਮਹਿਤਾ ਰੋਡ ਜੀ ਪਿੰਡ।
ਕੀ ਨਾਮ ਹੈ?
ਦਰਸ਼ਨ ਸਿੰਘ।
ਦਰਸ਼ਨ ਸਿੰਘ। ਦਰਸ਼ਨ ਸਿੰਘ ਜੀ, ਇਸ ਉਮਰ ਦੇ ਵਿੱਚ ਜ਼ਿਆਦਾਤਰ ਜਿਹੜੇ ਬਜ਼ੁਰਗ ਹੁੰਦੇ ਨੇ ਘਰਾਂ ਦੇ ਵਿੱਚ ਹੁੰਦੇ ਨੇ, ਰੈਸਟ ਕਰਦੇ ਨੇ, ਉਹਨਾਂ ਦੇ ਬੱਚੇ ਜਿਹੜੇ ਉਹਨਾਂ ਨੂੰ ਰੈਸਟ ਕਰਵਾਉਂਦੇ ਨੇ। ਤੁਸੀਂ ਸਰਸੋਂ ਦਾ ਸਾਗ ਵੇਚ ਰਹੇ ਹੋ, ਕੀ ਕਹਿਣਾ ਚਾਹੋਗੇ ਸਰ?
ਹਾਂਜੀ।
ਮੈਂ ਕਿਹਾ ਇਸ ਉਮਰ ਦੇ ਵਿੱਚ ਰੈਸਟ ਕਰਦੇ ਨੇ, ਤੁਸੀਂ ਸਰਸੋਂ ਦਾ ਸਾਗ ਵੇਚ ਰਹੇ
ਮੇਰਾ ਨਹੀਂ ਬਹਿਣ ਨੂੰ ਜੀ ਕਰਦਾ ਜੀ।
ਹੋ। ਬੱਚੇ ਕਿੰਨੇ ਪਾਪਾ ਜੀ?
ਤਿੰਨ ਕਾਕੇ ਆ, ਇੱਕ ਗੁੱਡੀ ਆ, ਉਹ ਵਿਆਹੇ ਆ।
ਜੀ। ਕਿਆ ਹੈ, ਕੰਮ ਕਰਦੇ ਸਰ?
ਆਪਣਾ ਆਪਣਾ ਕੰਮ ਕਰਦੇ ਮਾੜਾ ਮੋਟਾ।
ਇਹ ਤੁਹਾਡਾ ਸ਼ੌਂਕ ਹੈ ਵੇਚਣਾ ਜਾਂ ਫਿਰ ਕੋਈ ਲੋੜੀਂਦਾ ਹੈਗੇ?
ਮੈਂ ਜੀ 30 ਸਾਲ ਤੋਂ ਵੇਚ ਰਿਹਾ ਜੀ।
30 ਸਾਲ ਤੋਂ ਵੇਚ ਰਹੇ ਹੋ।
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਛਾਪਾ, ਮਹਿਤਾ ਰੋਡ।
ਸ਼ਾਪਕਾ ਪਿੰਡ।
ਹਾਂਜੀ।
ਤੇ ਪਹਿਲਾਂ ਵੀ ਇਸੇ ਜਗ੍ਹਾ ਤੇ ਲਗਾਉਂਦੇ ਹੁੰਦੇ ਸੀ?
ਨਾ ਨਾ, ਪਹਿਲਾਂ ਮੈਂ ਘਰਾਂ 'ਚ ਵੇਚਦਾ ਰਿਹਾ ਸਾਈਕਲ ਤੇ।
ਸਾਈਕਲ ਤੇ ਵੇਚਦੇ ਰਹੇ।
ਹਾਂ।
ਅੱਛਾ ਬਾਬਾ ਜੀ, ਕਿੰਨਾ ਕੁ ਰੇਟ ਰੱਖਿਆ ਤੁਸੀਂ ਇਸ ਸਰਸੋਂ ਦੇ ਸਾਗ ਤੇ ਮੱਕੀ ਦੀ ਰੋਟੀ ਦਾ?
ਦੋ ਰੋਟੀਆਂ ਸਾਗ 30 ਰੁਪਏ।
30 ਰੁਪਏ।
ਹਾਂਜੀ, ਜਦੋਂ ਸ਼ੁਰੂ ਤੋਂ ਵੇਚਦੇ ਹਾਂ ਤਾਂ ਦੋ ਰੋਟੀਆਂ ਸਾਗ 5 ਰੁਪਏ ਸੀ। ਮੁੜ ਕੇ 10 ਕੀਤੇ, 15, ਇਸ ਤਰ੍ਹਾਂ ਜਦੋਂ ਰੇਟ ਵੱਧਦਾ ਗਿਆ। ਉਦੋਂ ਆਟਾ 6-7 ਰੁਪਏ ਕਿਲੋ ਸੀ, ਪੰਜਾਂ ਦੀਆਂ ਦੋ ਗਏ ਵੇਚੀ ਗਏ। ਹੁਣ ਆਟਾ 40 ਰੁਪਏ ਕਿਲੋ, ਹੁਣ 36 ਦੀਆਂ ਦੋ ਨੇ, 10 ਰੁਪਏ ਲੱਸੀ ਦਾ ਗਲਾਸ।
ਜੀ। 10 ਰੁਪਏ ਲੱਸੀ ਦਾ। ਲੱਸੀ ਜਿਹੜੀ ਚਾਟੀ ਲੱਸੀ?
ਚਾਟੀ ਦੀ ਚਾਟੀ ਦੀ।
ਅੱਛਾ ਬਜ਼ੁਰਗੋ, ਪਹਿਲੇ ਦੇ ਸਮੇਂ ਦੇ ਵਿੱਚ ਤੇ ਹੁਣ ਦੇ ਸਮੇਂ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ?
ਹਾਂਜੀ।
ਪਹਿਲਾਂ ਦੇ ਸਮੇਂ ਦੇ ਵਿੱਚ ਤੇ ਹੁਣ ਦੇ ਸਮੇਂ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ?
ਰੁਪਈਏ ਜੋ ਜੀ ਪਹਿਲਾਂ 25 ਪੈਸੇ ਸੀ, ਹੁਣ ਰੁਪਈਆ ਹੀ ਪੂਰਾ ਹੋ ਗਿਆ, ਇੰਨੀ ਮਹਿੰਗਾਈ ਆ ਗਈ।
ਬਚਤ ਹੁੰਦੀ ਹੈ?
ਹਾਂਜੀ, ਰੋਟੀ ਪਾਣੀ ਮਿਲਦਾ ਹੈ, ਮਿਹਨਤ ਕਰਦੇ ਹਾਂ ਤੜਕੇ।
ਅੱਛਾ, ਜਿੰਨੀ ਪਹਿਲਾਂ ਬਚਤ ਹੁੰਦੀ ਸੀ, ਕੀ ਉਹ ਬਚਤ ਹੁਣ ਹੋ ਰਹੀ ਹੈ? ਕਿਉਂਕਿ ਮਹਿੰਗਾਈ ਕਾਫੀ ਹੋ ਚੁੱਕੀ ਹੈ।
ਹਾਂਜੀ, ਉਦੋਂ 200 ਹੀ ਬਣ ਜਾਂਦਾ ਸੀ, ਬੜਾ ਹੀ, ਹੁਣ ਤਾਂ ਭਾਵੇਂ 1000 ਹੀ ਬਣ ਜਾਂਦਾ ਥੋੜਾ।
ਕਿਆ ਬਾਤ ਹੈ! ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਗ ਹੈਗਾ, ਮੱਕੀ ਦੀ ਰੋਟੀ ਹੈਗੀ ਹੈ, ਤਾਂ ਰਾਹਗੀਰ ਜਿਹੜੇ ਨੇ ਉਹ ਖਾ ਰਹੇ ਨੇ ਤੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਸਵਾਦ ਵਜੋਂ ਜਿਹੜਾ ਹੈ ਉਹ ਕਿਸ ਤਰੀਕੇ ਦਾ ਸਵਾਦ ਹੈ। ਸਰ, ਕੀ ਨਾਮ ਹੈ ਤੁਹਾਡਾ?
ਵਿਜੇ ਸਿੰਘ।
ਵਿਜੇ ਸਿੰਘ। ਤੁਸੀਂ ਸਾਗ ਖਾਧਾ ਹੈ, ਮੱਕੀ ਦੀ ਰੋਟੀ ਨਾਲ ਖਾਧੀ ਹੈ, ਕਿਸ ਤਰ੍ਹਾਂ ਟੇਸਟ ਲੱਗਿਆ?
ਬਹੁਤ ਵਧੀਆ ਲੱਗਿਆ ਔਰ ਲੱਸੀ ਬਹੁਤ ਵਧੀਆ।
ਅੱਛਾ, ਲੱਸੀ ਵਧੀਆ ਹੈ। ਅੱਛਾ, ਠੰਡ ਹੈਗੀ ਹੈ, ਠੰਡ ਦੇ ਵਿੱਚ ਲੱਸੀ?
ਲੱਸੀ ਸਵਾਦ ਲੱਗਦੀ ਹੈ, ਜਦੋਂ ਸਵਾਦ ਲੱਗੇ ਤੇ ਫਿਰ ਠੰਡ ਦੇਖੀ ਦੀ।
ਅੱਜ ਤਰ੍ਹਾਂ ਕਹਿੰਦੇ ਆਈਸਕ੍ਰੀਮ ਵੀ ਠੰਡ ਦੇ ਵਿੱਚ ਸਵਾਦ ਲੱਗਦੀ ਹੈ ਨਾ।
ਹਾਂਜੀ, ਬਿਲਕੁਲ।
ਤਾਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ?
ਉਹ ਤੋਂ।
ਹੋ?
ਤਰਨਤਾਰਨ ਸਾਹਿਬ।
ਓਕੇ, ਤੁਹਾਨੂੰ ਪਤਾ ਸੀ ਇਹ ਬਜ਼ੁਰਗ ਇੱਥੇ ਜਿਹੜੇ ਨੇ ਲਗਾਉਂਦੇ ਨੇ ਸਰਸੋਂ ਸਾਗ?
ਹਾਂਜੀ, ਪਹਿਲਾਂ ਵੀ ਆਇਆ ਸੀ ਨਾ, ਪਹਿਲਾਂ ਵੀ ਖਾ ਕੇ ਗਏ, ਬਹੁਤ ਸਵਾਦ।
ਮਤਲਬ ਪਹਿਲਾਂ ਵੀ ਤੁਸੀਂ ਖਾਧੀ ਹੈ?
ਹਾਂਜੀ।
ਕੀ ਬਾਤ ਹੈ! ਤਾਂ ਹੋਰ ਵੀ ਹੈਗੇ ਨੇ ਸ਼ਖਸ। ਸਰ, ਕੀ ਨਾਮ ਹੈ ਜੀ ਆਪਣਾ?
राहुल शर्मा।
ਰਾਹੁਲ ਸ਼ਰਮਾ। ਕਿਹੜੀ ਜਗ੍ਹਾ ਤੋਂ ਸਰ?
दिल्ली।
ਦਿੱਲੀ ਤੋਂ। ਕੀ ਬਾਤ ਹੈ, ਬੜੀ ਦੂਰੋਂ ਆਏ ਸਰ।
काम करते हैं अपने यहाँ पे।
ਕੰਮ ਕਰਦੇ ਹੋ। ਤੇ ਟੇਸਟ ਵਜੋਂ ਕਿਸ ਤਰੀਕੇ ਦਾ ਤੁਹਾਡਾ ਹੈਗਾ? ਕਿਉਂਕਿ 30 ਰੁਪਏ ਤੁਸੀਂ ਦਿੱਤੇ ਹੈ, ਤੁਹਾਨੂੰ ਦੋ ਮੱਕੀ ਦੀਆਂ ਰੋਟੀਆਂ ਮਿਲੀਆਂ, ਇੱਕ ਸਾਗ ਮਿਲਿਆ ਹੈਗਾ, ਟੇਸਟ ਕਿਦਾਂ ਦਾ?
टेस्ट अच्छा है, घर जैसा स्वाद है।
ਇੱਕ ਘਰ ਜੈਸਾ। ਮਤਲਬ ਪਹਿਲਾਂ ਵੀ ਇੱਥੋਂ ਖਾਧੇ?
हाँ, काम मैं इधर ही करता हूँ, मैं लिफ्ट का काम है हमारा। हाँ, तो खाते रहते हैं।
ਤੇ ਨਾਲ ਲੱਸੀ ਵੀ ਤੁਸੀਂ ਲਈ?
हाँ जी, हाँ जी।
ਮਤਲਬ ਕਹਿੰਦੇ ਸਰਸੋਂ ਦਾ ਸਾਗ ਹੋਵੇ, ਨਾਲ ਮੱਕੀ ਦੀ ਰੋਟੀ ਹੋਵੇ ਤੇ ਨਾਲ ਲੱਸੀ ਹੋਵੇ ਤਾਂ ਸਵਾਦ ਹੀ ਵੱਖਰਾ ਹੋ ਜਾਂਦਾ ਹੈ।
जी।
ਤਾਂ ਬਿਲਕੁਲ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਹੈ ਤਸਵੀਰਾਂ ਦੇ ਵਿੱਚ ਕਿ ਬਜ਼ੁਰਗ ਜਿਹੜੇ ਹੈਗੇ ਨੇ ਉਹ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਜਿਹੜਾ ਉਹ ਵੇਚ ਰਹੇ ਨੇ। ਇਸ ਉਮਰ ਦੇ ਵਿੱਚ ਜ਼ਿਆਦਾਤਰ ਬਜ਼ੁਰਗ ਜਿਹੜੇ ਨੇ ਬੋਹੜ ਦੀ ਛਾਵੇਂ ਬੈਠੇ ਨਜ਼ਰ ਆਉਂਦੇ ਨੇ। ਪਿੰਡਾਂ ਦੇ ਵਿੱਚ ਬੋਹੜ ਤੇ ਹੁੰਦਾ ਹੈ ਔਰ ਬੋਹੜ ਦੀ ਛਾਵੇਂ ਬਹਿ ਕੇ ਤਾਸ਼ ਵੀ ਖੇਡਦੇ ਨੇ, ਗੱਲੇ ਬੱਤੀ ਵੀ ਕਰਦੇ ਨੇ। ਇਦਾਂ ਦੇ ਬਜ਼ੁਰਗ ਹੁੰਦੇ ਨੇ। ਕਈ ਬਜ਼ੁਰਗ ਜਿਹੜੇ ਨੇ ਘਰਾਂ ਦੇ ਵਿੱਚ ਬੈਠੇ ਹੁੰਦੇ ਨੇ, ਲੇਕਿਨ ਇਹ ਬਜ਼ੁਰਗ ਜਿਹੜਾ ਤੁਸੀਂ ਦੇਖਿਆ ਹੈ, 65 ਸਾਲ ਇਹਨਾਂ ਦੀ ਉਮਰ ਹੈ ਔਰ ਕਿਰਤ ਕਰਕੇ ਖਾ ਰਹੇ ਨੇ। ਅੱਜ ਵੀ ਉਹੀ ਰੇਹੜੀ ਤਾਂ ਸਾਗ ਵੇਚ ਰਹੇ ਨੇ, ਕਾਫੀ ਸਮਾਂ ਹੋ ਚੁੱਕਿਆ ਹੈ ਔਰ ਚੰਗੀ ਗੱਲ ਹੈ, ਕਿਰਤ ਕਰਕੇ ਖਾਣਾ ਵੀ ਚਾਹੀਦਾ। ਲੇਕਿਨ ਇਸ ਉਮਰ ਦੇ ਵਿੱਚ ਦੇਖੋ ਠੰਡ ਵੀ ਹੈ, ਕਾਫੀ ਠੰਡ ਦੇ ਵਿੱਚ ਇਹ ਬਜ਼ੁਰਗ ਜਿਹੜੇ ਨੇ ਕਿਰਤ ਕਰਕੇ ਆਪਣੀ ਕਮਾ ਰਹੇ ਨੇ। ਕੈਮਰਾ ਪਰਸਨ ਵਾਸੂ ਦੇ ਨਾਲ ਵਿਸ਼ਾਲ ਸ਼ਰਮਾ, ਟਰੂ ਪੋਸਟ, ਅੰਮ੍ਰਿਤਸਰ।